ਤੇਰੇ ਲਈ ਮੈਂ ਜੋ ਲਿਖਿਆ ਸੀ, ਤੂੰ ਪੜ੍ਹਿਆ ਨਹੀਂ ਨਾਵਾਂ ਆਪਣਾ।
ਹੈ ਮੇਰਾ ਰੋਮ ਰੋਮ ਰੱਜਿਆ, ਕਿਤੇ ਕੋਈ ਥੋੜ ਨਾ ਦਿਸਦੀ।
ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਮੈਂ ਜਸ਼ਨ ਗਿੱਲ ਫੋਰਐਵਰ ਮੀਡੀਆ ਤੋਂ। ਸਭ ਤੋਂ ਪਹਿਲਾਂ ਤਾਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਅੱਛਾ, ਮੇਰਾ ਸਵਾਲ ਜਨਜੋਤ ਬਾਈ ਤੇ ਵੀਰ ਬਾਈ ਤੁਹਾਨੂੰ ਆ ਕਿ ਜਿੱਦਾਂ ਇਹ ਜੋੜੀ ਅਸੀਂ ਗਾਣਿਆਂ ਦੇ ਵਿੱਚ ਹਮੇਸ਼ਾ ਇਕੱਠੀ ਦੇਖੀ ਹੈ ਨਾ, ਤੇ ਇਹ ਕਹਾਣੀ ਲਈ ਮੈਨੂੰ ਲੱਗਦਾ ਵੀਰ ਬਾਈ ਜਦੋਂ ਤੁਸੀਂ ਕਹਾਣੀ ਸੁਣਾਈ ਹੋਣੀ ਆ, ਡਾਇਰੈਕਟਰ ਔਨ ਬੋਰਡ ਕਰਨਾ ਬੜਾ ਸੌਖਾ ਰਿਹਾ ਹੋਣਾ, ਕਿਉਂਕਿ ਉਹਨਾਂ ਦਾ ਪਰਸਨਲ ਇੰਟਰਸਟ ਰਹਿੰਦਾ ਕਿਤੇ ਨਾ ਕਿਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀਆਂ ਕਹਾਣੀਆਂ ਦੇ ਵਿੱਚ। ਉਹ ਸਟੋਰੀ ਕਿੱਦਾਂ ਰਹੀ?
ਪਹਿਲੀ ਗੱਲ ਤਾਂ ਮੈਂ ਇਹ ਨਹੀਂ ਕਹੂੰਗਾ ਕਿ ਭਾਜੀ ਨੂੰ ਅਸੀਂ ਡਾਇਰੈਕਟਰ ਇਸ ਕਰਕੇ ਚੂਜ਼ ਕੀਤਾ ਕਿ ਸਾਡਾ ਪਰਿਵਾਰਕ ਸੰਬੰਧ ਸੀਗਾ ਜਾਂ ਅਸੀਂ ਦੋਸਤ ਹਾਂ, ਇਹ ਗੱਲ ਬਿਲਕੁਲ ਨਹੀਂ ਹੈਗੀ। ਪਰਿਵਾਰਕ ਅਸੀਂ ਬਹੁਤ ਚਿਰ ਤੋਂ ਆ, ਹੁਣ ਤੋਂ ਨਹੀਂ, ਤਕਰੀਬਨ 10 ਸਾਲ ਹੋ ਗਏ ਭਾਜੀ ਸਾਨੂੰ ਇਕੱਠਿਆਂ ਨੂੰ। ਸੋ 2015 ਤੋਂ ਅਸੀਂ ਇਕੱਠੇ ਹਾਂ। ਜੇ ਅਸੀਂ ਇਹਨੂੰ ਇੱਕ ਪ੍ਰੋਫੈਸ਼ਨਲ ਤੌਰ ਤੇ ਇਹਦੇ ਚੋਂ ਕੁਝ ਅਚੀਵ ਕਰਨਾ ਹੁੰਦਾ ਤਾਂ 10 ਸਾਲ ਬਹੁਤ ਹੁੰਦੇ ਆ ਕੁਝ ਕਰਨ ਲਈ। ਪਰ ਇਹ ਸਕ੍ਰਿਪਟ ਇਦਾਂ ਦੀ ਸੀ, ਮੈਨੂੰ ਡੈਫੀਨੇਟਲੀ ਲੱਗਿਆ ਕਿ ਮੇਰੇ ਅਰਾਊਂਡ ਜਿੰਨੇ ਲੋਕਾਂ ਨੂੰ ਮੈਂ ਜਾਣਦਾ, ਜਿਨ੍ਹਾਂ ਨਾਲ ਮੈਂ ਕੰਫਰਟੇਬਲ ਆ, ਉਹਨਾਂ ਚੋਂ ਜੇ ਕੋਈ ਵਾਈਜ਼ਲੀ ਜੇ ਮੈਂ ਚੂਜ਼ ਕਰਦਾ ਤਾਂ ਮੈਂ ਭਾਜੀ ਨੂੰ ਹੀ ਕਰਦਾ। ਐਂਡ ਮੈਂ ਭਾਜੀ ਨਾਲ ਹੀ ਗੱਲ ਕੀਤੀ and he was the deserving director. ਇੱਦਾਂ ਨਹੀਂ ਹੈਗਾ ਕਿ and I am nobody to choose director, director ਨੇ ਚੂਜ਼ ਕਰਨਾ ਹੁੰਦਾ ਕਿ ਮੈਨੂੰ ਸਕ੍ਰਿਪਟ ਕਿਹੜੀ ਚੰਗੀ ਲੱਗਦੀ ਆ। So it's because of him ਕਿ ਇਹਨਾਂ ਨੂੰ ਮੇਰੀ ਸਕ੍ਰਿਪਟ ਪਸੰਦ ਆਈ ਔਰ ਅਸੀਂ ਔਨ ਬੋਰਡ ਇਕੱਠੇ ਹੋਏ ਹਾਂ ਜੀ। Thank you.
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਸਿੰਘ ਔਲਖ ਹੈ। ਮੇਰਾ ਸਵਾਲ ਨਿਰਵੈਰ ਵੀਰੇ ਨੂੰ ਹੈ। ਵੀਰੇ, ਮੁਬਾਰਕਾਂ ਸਭ ਤੋਂ ਪਹਿਲਾਂ ਤਾਂ, ਬਹੁਤ ਸੋਹਣਾ ਟ੍ਰੇਲਰ ਆ। ਤੁਹਾਡੀ ਫਿਲਮ ਬਹੁਤ ਸਾਰੇ ਰੰਗਾਂ ਦੀ ਗੱਲ ਕਰਦੀ ਆ, ਪਰ ਜੋ ਮੇਰੀ ਅੱਖ ਨੇ ਰੰਗ ਪੜਿਆ ਉਹ ਸੀਗਾ ਇਸ਼ਕ ਦਾ, ਮੁਹੱਬਤ ਦਾ। ਤੁਸੀਂ ਕਿਸੇ ਆਸ਼ਿਕ ਤੋਂ ਪੁੱਛੋਗੇ, ਉਹ ਕਹੇਗਾ ਕਿ ਇਸ਼ਕ ਮੁਹੱਬਤ ਬੜੀ ਕੁੱਤੀ ਸ਼ੈ ਆ। ਅਸੀਂ ਤੁਹਾਡੇ ਗੀਤਾਂ ਦੇ ਵਿੱਚੋਂ ਇਸ਼ਕ ਮੁਹੱਬਤ ਸੁਣਦੇ ਹਾਂ। ਇਹ ਫਿਲਮ ਦੇ ਵਿੱਚ ਜਦੋਂ ਮੁਹੱਬਤ ਦਾ, ਇਸ਼ਕ ਦਾ ਜ਼ਿਕਰ ਹੋਇਆ, ਉਸਨੇ ਤੁਹਾਡੇ ਉੱਤੇ ਕੀ ਅਸਰ ਪਾਇਆ?
ਅਸਰ ਤਾਂ ਮੇਰੇ ਤੇ ਪਹਿਲਾਂ ਹੀ ਪਿਆ ਹੋਇਆ ਤੇ, ਪਰ ਉੱਦਾਂ ਗੀਤ ਮੇਰੇ ਵੈਸੇ ਵੀ ਉੱਦਾਂ ਦੇ ਆ ਤੇ ਫਿਲਮ ਨਾਲ ਵੈਸੇ ਮੈਂ ਜੁੜ ਗਿਆ। ਇੱਕ ਤਾਂ ਜਦੋਂ ਵੀਰ ਭਾਈ ਦਾ ਮੈਨੂੰ ਫੋਨ ਆਇਆ ਤੇ ਮੈਂ ਵੈਸੇ ਬੜਾ ਖੁਸ਼ ਸੀਗਾ ਵੀ ਕੋਈ ਫਿਲਮ ਵੇਖ ਰਹੇ ਆ, ਤੁਸੀਂ ਆਪ ਲਿਖੀ ਆ, ਤੇ ਮੈਂ ਸ਼ੋਰ ਹੀ ਸੀਗਾ ਇੱਕ ਹਿਸਾਬ ਦਾ ਪਹਿਲਾਂ ਹੀ, ਤੇ ਕੋਈ ਮਨ 'ਚ ਸਵਾਲ ਨਹੀਂ ਸੀਗਾ। ਤੇ ਜਦੋਂ ਇਹਨਾਂ ਨੇ ਸਟੋਰੀ ਸੁਣਾਈ ਤੇ ਮੈਂ ਬੜਾ ਖੁਸ਼ ਹੋਇਆ। ਤੇ ਅਸੀਂ ਕਿਉਂਕਿ ਉਸ ਤੋਂ
ਜਿੱਦਾਂ ਬਲਜਿੰਦਰ ਮੈਡਮ ਨੇ ਦੱਸਿਆ ਨਾ ਕਿ ਪੇਮੈਂਟ ਤੋਂ ਪਹਿਲਾਂ ਉਹਨਾਂ ਦੇ ਕਾਸਟਿਊਮ ਬਣ ਚੁੱਕੇ ਸੀ, ਸਕ੍ਰਿਪਟ ਸੁਣਾਉਣ ਤੋਂ ਪਹਿਲਾਂ ਵੀਰੇ ਨੇ ਮੈਨੂੰ ਫੋਨ ਤੇ ਕਹਿ ਦਿੱਤਾ ਸੀ, ਭਾਜੀ ਜੇ ਤੁਸੀਂ ਬੈਠੇ ਹੋ ਤਾਂ ਆਪਾਂ ਕਰਾਂਗੇ ਜੀ। ਇਹ ਖਾਸੀਅਤ ਆ, ਇਹਨਾਂ ਨੇ ਇਹ ਟਰਸਟ ਦਿਖਾਇਆ ਸੀ, ਅਜੇ ਸਕ੍ਰਿਪਟ ਸੁਣੀ ਨਹੀਂ ਸੀ।
ਨਹੀਂ, ਬਿਲਕੁਲ। ਸੋ ਮੈਂ ਉਹੀ ਗੱਲ ਕਰਦੇ ਆਂ ਵੀ ਪਹਿਲਾਂ ਹੀ ਸ਼ੋਰ ਸੀਗੇ ਵੀ ਹਾਂ ਯਾਰ ਬਹੁਤ ਸੋਹਣਾ ਸਟੋਰੀ ਬੜੀ ਸੋਹਣੀ ਆ, ਤੇ ਆਪਦੇ ਆਪ ਨੂੰ ਬੜਾ ਚਾਅ ਸੀ ਵੈਸੇ ਐਕਟਿੰਗ ਕਰਨ ਦਾ, ਤੇ ਇੱਕ ਆਪਦੇ ਵਰਗੀ ਫਿਲਮ ਜਦੋਂ ਮਿਲ ਜੇ ਤੇ ਆਪਦੇ ਵਰਗੀ ਟੀਮ ਮਿਲ ਜੇ ਤੇ ਫਿਰ ਤਾਂ ਸੋਨੇ ਤੋਂ ਸੁਹਾਗਾ ਹੋ ਜਾਂਦਾ। ਸੋ ਬਹੁਤ ਵਧੀਆ ਲੱਗਾ।
ਵੈਸੇ ਤੁਹਾਡੇ ਗੀਤਾਂ ਦੇ ਵਿੱਚੋਂ ਅਸੀਂ ਵੇਖਦੇ ਹਾਂ ਤੁਹਾਡਾ ਲਹਿੰਦੇ ਪੰਜਾਬ ਨਾਲ ਬਹੁਤ ਪਿਆਰ ਆ। ਤੁਸੀਂ ਜਿਹੜਾ ਲਹਿੰਦੇ ਪੰਜਾਬ ਜਦੋਂ ਗਏ ਸੀ, ਉੱਥੇ ਤੁਹਾਨੂੰ ਇੰਨਾ ਪਿਆਰ ਮਿਲਿਆ ਸੀ ਵੀ ਉਹ ਮੈਂ ਦੱਸ ਹੀ ਨਹੀਂ ਸਕਦਾ। ਤੁਹਾਨੂੰ ਇਹ ਜਿਹੜਾ ਕਿਰਦਾਰ ਨਿਭਾਉਣ 'ਚ ਕਿੰਨਾ ਕੁ ਅੰਦਰੋਂ ਸੰਤੁਸ਼ਟੀ ਹੋਈ, ਹਾਂ ਯਾਰ, ਜੇ ਮੈਂ ਦੋਹਾਂ ਪੰਜਾਬਾਂ ਨੂੰ ਪਿਆਰ ਕਰਦਾ ਤਾਂ ਅੱਜ ਮੇਰੇ ਹਿੱਸੇ ਹੀ ਕਿਰਦਾਰ ਆਇਆ ਹੈ?
ਮੈਨੂੰ ਲੱਗਦਾ ਕਿ ਜਿਹੜੇ ਕਿਰਦਾਰ ਤੁਹਾਨੂੰ ਮਿਲਦੇ ਨੇ ਨਾ ਨਿਭਾਉਣ ਵਾਸਤੇ, ਉਹ ਕਿਤੇ ਨਾ ਕਿਤੇ ਨਾ ਤੁਹਾਡੇ ਪਰਸਨਲ ਕਰੈਕਟਰ ਦੇ ਉੱਤੇ ਵੀ ਅਸਰ ਪਾਉਂਦੇ ਨੇ। ਔਰ ਜਿਹੜਾ ਇਹ ਕਰੈਕਟਰ ਮੈਂ ਇਸ ਫਿਲਮ ਦੇ ਵਿੱਚ ਕੀਤਾ, ਸੱਚ ਜਾਣੇ ਉਹ ਕਰੈਕਟਰ ਕਰਨ ਤੋਂ ਬਾਅਦ 'ਚ ਮੈਨੂੰ ਆਪ ਲੱਗਿਆ ਕਿ ਮੇਰੇ 'ਚ ਕਿੱਥੇ ਕਿੱਥੇ ਊਣਤਾਈਆਂ, ਔਰ ਉਸ ਕਰੈਕਟਰ ਦੇ ਜਿਹੜੇ ਗੁਣ ਸੀਗੇ, ਉਹਨਾਂ ਗੁਣਾਂ ਦੇ ਵਿੱਚੋਂ ਮੈਨੂੰ ਬੜਾ ਕੁਝ ਹਾਸਲ ਕਰਨ ਦਾ ਮੌਕਾ ਮਿਲਿਆ। ਸੋ ਮੈਂ ਬਹੁਤ ਬਲੈਸਡ ਫੀਲ ਕਰਦਾ ਕਿ ਮੈਂ ਇਹ ਕਰੈਕਟਰ ਕੀਤਾ ਜੀ। Thank.
ਇੱਕ ਗੱਲ ਮੈਂ ਦੱਸਣੀ ਚਾਹੁੰਦਾ, ਇਹ ਇੱਦਾਂ ਨਹੀਂ ਹੈ ਕਿ ਭਾਜੀ ਰਾਈਟਰ ਨੇ ਤੇ ਅਸੀਂ ਇਹਨਾਂ ਨੂੰ ਚੂਜ਼ ਕੀਤਾ ਕਿ ਇਹ ਸਹੁੰ ਲੱਗੇ। ਆਪਾਂ ਟਿਲ ਸ਼ੂਟ ਤੋਂ 3 ਦਿਨ ਪਹਿਲੇ ਵੀ ਇਹ ਡਿਸਕਸ ਭਾਜੀ ਮੇਰੇ ਨਾਲ ਕਰਦੇ ਰਹੇ, ਭਾਜੀ ਤੁਹਾਨੂੰ ਲੱਗਦਾ ਮੈਂ ਕਰ ਲੂੰਗਾ? ਤੇ ਮੈਂ ਡੇ 1 ਵੀ ਭਾਜੀ ਨੂੰ ਇਹ ਕਹਿ ਰਿਹਾ ਸੀ ਕਿ ਭਾਜੀ ਤੁਸੀਂ ਕਰੋਗੇ, ਤੇ ਅਖੀਰ 'ਚ ਵੀ ਇਹੀ ਕਹਿ ਰਿਹਾ ਸੀ, ਭਾਜੀ ਮੈਨੂੰ ਪਲੀਜ਼ ਤੁਸੀਂ ਕੌਨਫੀਡੈਂਸ ਨਾ ਲੂਜ਼ ਕਰੋ, ਮੈਨੂੰ ਪਤਾ ਅਸੀਂ ਕੀ ਸੋਚਿਆ ਹੋਇਆ ਉਸ ਕਿਰਦਾਰ ਬਾਰੇ।
ਬਹੁਤ ਵਧੀਆ। ਤੇ ਅਸੀਂ ਉਡੀਕਦੇ ਸੀਗੇ ਕਿ ਕੋਈ ਤੁਹਾਡਾ ਡਾਇਲੋਗ ਸਾਨੂੰ ਟ੍ਰੇਲਰ ਦੇ ਵਿੱਚ ਵੇਖਣ ਨੂੰ ਮਿਲੇ, ਉਹ ਸਾਨੂੰ ਸੁਣਾਈ ਨਹੀਂ ਦਿੱਤਾ ਤੇ ਥੋੜ੍ਹਾ ਜਿਹਾ ਅਸੀਂ ਨਿਰਾਸ਼ ਹੋਏ ਹਾਂ ਉਹਦੇ ਤੋਂ।
ਹਾਂਜੀ, ਆਈ ਮੀਨ the reason ਮੈਂ ਨਹੀਂ ਦੱਸ ਸਕਦੀ ਰਾਈਟ now, but film ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ the reason for that. But yeah, ਇਸ ਕੈਰੈਕਟਰ ਨੇ ਮੈਨੂੰ ਬਹੁਤ ਚੈਲੰਜ ਕੀਤਾ, ਮੇਰੀ ਐਕਟਿੰਗ ਐਬਿਲਿਟੀ ਨੂੰ, ਤੇ ਉਹਦਾ ਰੀਜ਼ਨ ਹਾਂ।
ਯਾਰ ਇਹ ਕਿੰਨੀ ਸਵੀਟ ਹੈ, ਇਹੋ ਜਿਹੇ ਲੜ ਪੈਂਦੀ ਹੈ ਯਾਰ, ਮੈਂ ਵੀ ਨਾਰਾਜ਼ ਹਾਂ ਕਿ ਮੇਰਾ ਡਾਇਲੋਗ ਨਹੀਂ ਪਾਇਆ। ਇਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੇਗਾ।
ਦੋ ਸੁਣਾਂਗੇ ਨਾਲੇ।
ਮੇਰਾ ਸਵਾਲ ਨਿਰਵੈਰ ਵੀਰੇ ਨੂੰ ਹੈ। ਤੇ ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਬਹੁਤ ਸੋਹਣਾ ਕੰਮ ਲੱਗ ਰਿਹਾ ਵੀਰੇ ਤੁਹਾਡਾ, ਤੇ ਮੈਨੂੰ ਉਮੀਦ ਹੈ ਕਿ ਜਿੰਨਾ ਪਿਆਰ ਤੁਹਾਡੇ ਗੀਤਾਂ ਨੂੰ ਸਾਰੇ ਕਰਦੇ ਨੇ, ਇਸ ਫਿਲਮ ਨੂੰ ਵੀ ਉਨਾ ਹੀ ਪਿਆਰ ਦੇਣਗੇ। ਵੀਰੇ ਮੈਂ ਨਾ ਇੰਸਟਾਗ੍ਰਾਮ ਸਕਰੋਲ ਕਰ ਰਿਹਾ ਸੀਗਾ ਤੇ ਉੱਥੇ ਮੈਂ ਇੱਕ ਬੇਬੇ ਦੀ ਵੀਡੀਓ ਦੇਖਦਾ। ਐਂਕਰ ਬੇਬੇ ਨੂੰ ਸਵਾਲ ਕਰਦਾ ਹੈ ਕਿ ਤੁਹਾਨੂੰ ਕਿਹੜਾ ਪੰਜਾਬੀ ਕਲਾਕਾਰ ਪਸੰਦ ਹੈ? ਬੇਬੇ ਕਹਿੰਦੀ ਹੈ ਕਿ ਮੈਨੂੰ ਪਤਲਾ ਜਿਹਾ ਮੁੰਡਾ ਪਸੰਦ ਹੈ, ਇੱਕ ਗੀਤ ਗਾਉਂਦਾ, ਬੜੇ ਸੋਹਣੇ ਪਿਆਰ ਵਾਲੇ ਗੀਤ ਗਾਉਂਦਾ ਉਹ। ਤੇ ਐਂਕਰ ਕਹਿੰਦਾ ਕਿ Nirvair Pannu? ਕਹਿੰਦੀ ਹਾਂ Nirvair Pannu. ਤੇ ਜਿਵੇਂ ਮੈਮ ਨੇ ਵੀ ਗੱਲ ਕੀਤੀ ਕਿ ਸਾਡੇ ਘਰੇ ਗੱਲ ਚੱਲੀ ਕਿ ਮੈਂ Nirvair Pannu ਨਾਲ ਫਿਲਮ ਕਰ ਰਹੀ ਹਾਂ, ਤੇ ਬੱਚੇ ਕਹਿੰਦੇ ਅੱਛਾ ਤੁਸੀਂ Nirvair Pannu ਨਾਲ ਗੱਲ ਕਰ ਰਹੇ ਹੋ। ਮਤਲਬ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਹੀ ਤੁਹਾਨੂੰ ਪਿਆਰ ਕਰਦੇ ਨੇ। ਜਦੋਂ ਤੁਸੀਂ ਇਹ ਚੀਜ਼ਾਂ ਦੇਖਦੇ ਹੋ ਉਦੋਂ ਲੱਗਦਾ ਕਿ ਯਾਰ ਲਾਈਫ 'ਚ ਕੁਛ ਤੇ ਚੰਗਾ ਕਰ ਰਹੇ ਹਾਂ, ਸਕੂਨ ਦਿੰਦੀਆਂ ਨੇ ਇਹ ਚੀਜ਼ਾਂ ਤੁਹਾਨੂੰ?
ਨਹੀਂ ਬਿਲਕੁਲ ਵੀਰੇ, ਬੜਾ ਚੰਗਾ ਲੱਗਦਾ ਤੇ ਇਹ ਸਾਰੀਆਂ ਕਰਾਮਾਤਾਂ ਹੀ ਆ, ਮਾਲਕ ਦੀ ਬਖਸ਼ਿਸ਼ ਆ, ਕਲਾ ਵੀ ਤੇ ਇਹ ਸ਼ੋਹਰਤ ਵੀ ਸਾਰੀ। ਤੇ ਉਹ ਜਿਵੇਂ ਜਿਵੇਂ ਹੋਈ ਜਾਂਦਾ ਪਤਾ ਵੀ ਨਹੀਂ ਲੱਗ ਰਿਹਾ ਵੀ ਕੀ ਕੁਛ ਹੋਈ ਜਾਂਦਾ। ਸਾਰੇ ਇੰਨਾ ਪਿਆਰ ਕਰਦੇ ਆ, ਇੰਨਾ ਸਤਿਕਾਰ ਕਰਦੇ ਆ ਤੇ ਇਹ ਸਾਰਾ ਕੁਛ ਮਾਲਕ ਕਰਾਉਣ ਵਾਲਾ, ਉਹਦੀ ਦੇਣ ਆ, ਉਹਦਾ ਸ਼ੁਕਰ ਆ ਹਰ ਵੇਲੇ, ਹਰ ਵੇਲੇ ਉਹਦਾ ਸ਼ੁਕਰ ਆ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਬਹੁਤ ਸੋਹਣਾ ਟ੍ਰੇਲਰ ਹੈ। ਐਂਡ ਮੇਰਾ ਸਵਾਲ ਤਨੂ ਤੋਂ ਹੈ। ਤਨੂ ਨੂੰ ਪਲੀਜ਼ ਮਾਈਕ ਦੇ ਦਿਓ। ਨਿਰਵੈਰ ਨੇ ਤਾਂ ਦੱਸਿਆ ਕਿ ਮੁਹੱਬਤ ਤਾਂ ਉਹਨਾਂ ਲਈ ਪਹਿਲਾਂ ਹੀ ਉਹਨਾਂ ਦੇ ਗੀਤਾਂ 'ਚ ਅਸੀਂ ਦੇਖ ਚੁੱਕੇ ਹਾਂ। ਤੁਹਾਡੇ ਲਈ ਜਾਣਨਾ ਚਾਹਾਂਗੇ ਕਿ ਇਹ ਕਿਰਦਾਰ ਨਿਭਾਉਣ ਤੋਂ ਬਾਅਦ ਮੁਹੱਬਤ ਦੇ ਕੀ ਮਾਇਨੇ ਤੁਹਾਡੇ ਲਈ ਬਣੇ ਹੈ ਔਰ ਮੁਹੱਬਤ ਜੇ ਡਿਫਾਈਨ ਕਰਨੀ ਹੋਵੇ ਤਾਂ ਤਨੂ ਲਈ ਕੀ ਹੈ?
Well, actually ਮੈਂ ਅੰਡਰਸਟੈਂਡ ਨਹੀਂ ਕੀਤਾ ਤੁਹਾਡਾ ਕੁਐਸਚਨ, to be honest.
ਉਹ ਕਹਿੰਦੇ ਵੀ ਮੁਹੱਬਤ।
ਲਵ ਦੀ
ਹਾਂ,
ਹਾਂ।
ਡੈਫੀਨੇਸ਼ਨ ਤੁਹਾਡੇ ਲਈ ਕੀ ਹੈ? ਪਿਆਰ ਦੀ ਡੈਫੀਨੇਸ਼ਨ ਕੀ ਹੈ?
ਓਕੇ। ਪਿਆਰ ਦੀ ਡੈਫੀਨੇਸ਼ਨ ਕੀ ਆ? ਪਿਆਰ ਅਨਕੰਡੀਸ਼ਨਲ ਆ। ਜੇ ਤੁਸੀਂ ਕੋਈ ਚੀਜ਼ ਨੂੰ ਜਾਂ ਕੋਈ ਪਰਸਨ ਨੂੰ ਪਿਆਰ ਕਰਦੇ ਆ, you don't want anything in return, ਹਨਾ? If it's one sided, it's true. ਇਹੀ ਹੈ ਮੇਰੀ definition, love is unconditional.
ਤੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਨਿਰਵੈਰ ਵੀਰੇ, ਜਦੋਂ ਨਾ ਸਤਿੰਦਰ ਸਰਤਾਜ ਜੀ ਦੀ ਫਿਲਮ ਆਈ ਸੀ ਇੱਕੋ ਮਿੱਕੇ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀਗੀ ਵੀ ਬੜਾ ਮੈਨੂੰ ਚਾਅ ਸੀਗਾ ਵੀ ਹੀਰੋ ਬਣਨਾ, ਫਿਲਮ ਕਰਨੀ ਆ, ਬਟ ਮੇਰੇ ਕੋਲ ਨਾ ਬਹੁਤ ਸਾਰੀਆਂ ਸਕ੍ਰਿਪਟ ਆਉਂਦੀਆਂ ਸੀਗੀਆਂ, ਮੈਂ ਮਨ ਨਹੀਂ ਕਰਦਾ ਸੀ ਵੀ ਯੈਸ ਕਰਾਂ ਜਾਂ ਕਿੱਦਾਂ ਕਰਾਂ। ਤੁਹਾਡੇ ਕੋਲ I think ਬਹੁਤ ਟਾਈਮ ਤੋਂ ਪਹਿਲਾਂ ਅਪਰੋਚਿਸ ਕਰਦੇ ਹੋਣਗੇ ਲੋਕ, ਤੇ ਫਿਰ ਇੱਕ ਤਾਂ ਪੁਆਇੰਟ ਉਹਨਾਂ ਨੇ ਦੱਸ ਦਿੱਤਾ ਕਿ ਵੀਰ ਸਿੰਘ ਜੀ ਸੀਗੇ ਤਾਂ ਉਹ ਕਹਿੰਦੇ ਵੀ ਆਪਾਂ ਫਿਲਮ ਕਰਾਂਗੇ। ਹੋਰ ਵੀ ਕੁਝ ਰੀਜ਼ਨਸ ਹੋਏ ਹੋਣਗੇ ਤੇ ਪਹਿਲਾਂ ਵੀ ਸਕ੍ਰਿਪਟਸ ਤੁਹਾਡੇ ਕੋਲ ਆਈਆਂ ਹੋਣਗੀਆਂ ਡੈਫੀਨਿਟਲੀ।
ਹਾਂਜੀ, ਪਹਿਲਾਂ ਵੀ ਸਕ੍ਰਿਪਟ ਤਾਂ ਆਉਂਦੀਆਂ ਰਹੀਆਂ ਬਹੁਤ, ਤੇ ਇੱਕ ਆਪਦੇ ਆਪ ਨੂੰ ਨਹੀਂ ਜੱਚਦੀ ਸੀਗੀ ਤੇ ਨਾਲ ਟੀਮ ਨੂੰ ਵੀ ਹੁੰਦਾ ਸੀਗਾ ਵੀ ਆਪਾਂ ਕੁਛ ਉਵੇਂ ਦਾ ਵੇਖੀਏ ਜਾਂ ਉਵੇਂ ਦਾ ਕਰੀਏ। ਤੇ ਇਹ ਚੀਜ਼ ਤਾਂ ਹੋਈ ਆ ਕਿਉਂਕਿ ਸਕ੍ਰਿਪਟ ਆਉਂਦੀ ਰਹਿੰਦੀ ਆ, ਹਰ ਇੱਕ ਨੂੰ ਅਪਰੋਚ ਹੁੰਦੀ ਆ, ਤੇ ਪਰ ਵੀਰ ਭਾਜੀ ਵਾਲਾ ਤਾਂ ਮੈਨੂੰ ਜੱਚ ਗਿਆ ਤੇ ਫਿਰ ਆਪਾਂ ਡਨ ਕਰਤਾ। ਹਾਂਜੀ ਹਾਂ,
ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਸਾਰੀ ਮੁਬਾਰਕਾਂ ਜੀ। ਨਿਰਵੈਰ ਵੀਰੇ, ਮੇਰਾ ਸਵਾਲ ਤੁਹਾਨੂੰ ਆ। ਸਤਿ ਸ਼੍ਰੀ ਅਕਾਲ ਜੀ, ਬੱਲੀ ਬਾਠ ਮੇਰਾ ਨਾਮ ਆ।
ਹਾਂਜੀ ਹਾਂਜੀ।
ਸ਼ੁਰੂਆਤ ਦੇ ਵਿੱਚ ਜਦੋਂ ਨਿਰਵੈਰ ਦੇ ਬੈਕ ਟੂ ਬੈਕ ਪਿਸਤੌਲ ਗਾਣਾ, ਬੰਦੂਕ ਗਾਣਾ ਹਿੱਟ ਹੋਇਆ ਨਾ, ਮੈਨੂੰ ਸ਼ੁਰੂਆਤ ਆ ਯਾਦ ਆ ਕਿ ਆਪਾਂ ਇੱਕ ਇੰਟਰਵਿਊ ਕੀਤਾ ਸ਼ੁਰੂਆਤਾਂ ਦੇ ਵਿੱਚ, ਤੇ ਉਦੋਂ ਨਿਰਵੈਰ ਨੇ ਮੈਨੂੰ ਕਿਹਾ ਸੀਗਾ ਕਿ ਯਾਰ ਮੈਂ ਇੱਕ ਦਿਨ ਐਕਟ ਕਰਨਾ ਚਾਹੁੰਦਾ। ਤੇ ਉਹ ਜਿੰਨੀ ਜਿੰਨੀ ਵਾਰ ਤੁਸੀਂ ਵੈਨਿਟੀ ਵੈਨ ਦੇ ਵਿੱਚ ਤਿਆਰ ਹੁੰਦੇ ਸੀਗੇ, ਸ਼ੀਸ਼ੇ ਮੂਹਰੇ ਖੜਦੇ ਸੀਗੇ, ਤਾਂ ਕਿਹੋ ਜਿਹੇ ਸਵਾਲ ਹੁੰਦੇ ਸੀ ਨਿਰਵੈਰ ਨੂੰ ਸ਼ੀਸ਼ੇ ਨੂੰ ਲੈ ਕੇ, ਆਪਣੇ ਆਪ ਨੂੰ ਲੈ ਕੇ?
ਨਹੀਂ, ਬਿਲਕੁਲ ਬੜਾ ਚਾਅ ਚੜ੍ਹਦਾ ਸੀ ਯਾਰ। ਅਸੀਂ ਤਾਂ ਗੱਲਾਂ ਕਰਦੇ ਰਹਿੰਦੇ ਸੀ, ਆਪਦੇ ਯਾਰ ਮਿੱਤਰ ਨਾਲ ਹੀ ਹੁੰਦੇ ਆ, ਵੀ ਉਹ ਮੇਰੀ ਫਿਲਮ ਆ ਰਹੀ ਆ ਤੇ ਐਂ ਖੁਸ਼ ਹੋਈਦਾ ਵੀ ਯਾਰ ਉਹ ਮੇਰੀ ਫਿਲਮ, ਵਾਰ-ਵਾਰ ਉੱਦਾਂ ਹੀ ਕਹੀ ਜਾਣਾ।
ਹਾਂ,
ਤੇ ਸੱਚੀ ਬੜਾ ਚਾਅ ਸੀਗਾ ਐਕਟਿੰਗ ਕਰਨ ਦਾ, ਕਿਉਂਕਿ ਇਹ ਚੀਜ਼ਾਂ ਸੋਚੀਆਂ ਹੁੰਦੀਆਂ ਤੇ ਜਦੋਂ ਇਹ ਹੁੰਦੀਆਂ ਵਾ ਨਾਲ ਆਪਦੇ ਆਪ ਨਾਲ, ਤੇ ਉਦੋਂ ਬਸ ਦੱਸ ਨਹੀਂ ਸਕਦੇ ਵੀ ਕਿੰਨੀ ਖੁਸ਼ੀ ਹੁੰਦੀ ਆ, ਬਹੁਤ ਵਧੀਆ ਲੱਗਦਾ।
ਤੁਹਾਡਾ ਲਹਿੰਦੇ ਪੰਜਾਬ ਦੇ ਨਾਲ ਕਨੈਕਸ਼ਨ ਕਿਹੋ ਜਿਹਾ ਹੈ? ਕਿਉਂਕਿ ਅਕਸਰ ਅਸੀਂ ਤੁਹਾਡੀਆਂ ਗਾਣੇ ਦੀਆਂ ਵੀਡੀਓਜ਼ ਦੇ ਵਿੱਚ ਤੁਹਾਡੀ ਲੁੱਕਸ ਦੀ ਗੱਲ ਹੋਵੇ, ਚਾਹੇ ਬੋਲਾਂ ਦੀ ਗੱਲ ਹੋਵੇ, ਚਾਹੇ ਜਿੱਦਾਂ ਤਰੀਕੇ ਨਾਲ ਫਿਲਮਾਇਆ ਜਾਂਦਾ ਗਾਣੇ ਨੂੰ, ਹਮੇਸ਼ਾ ਹੀ ਲਹਿੰਦਾ ਪੰਜਾਬ ਦੇਖਿਆ। ਤੁਹਾਡਾ ਪਿਛੋਕੜ ਵੀ ਲਹਿੰਦੇ ਪੰਜਾਬ ਦੇ ਬਿਲਕੁਲ ਲਾਗੇ ਲੱਗਦਾ ਜੀ, ਬਾਰਡਰ ਏਰੀਆ ਤੁਹਾਡੇ ਕੋਲ, ਤੁਹਾਡਾ ਪਿੰਡ ਆ ਤੁਹਾਡਾ, ਤਾਂ ਕਿਸ ਤਰੀਕੇ ਦਾ ਤੁਹਾਨੂੰ ਕਨੈਕਸ਼ਨ ਲੱਗਦਾ ਹੈ ਉਸ ਪੰਜਾਬ ਦੇ ਨਾਲ?
ਨਹੀਂ, ਪੰਜਾਬ ਨਾਲ ਤਾਂ ਕਨੈਕਸ਼ਨ ਓਬਵੀਅਸਲੀ ਹੋਊਗਾ ਹੀ ਤੇ ਬੜਾ ਡੂੰਘਾ, ਪਤਾ ਨਹੀਂ ਉਹ ਕੋਈ ਤਾਰ ਜੁੜੀ ਹੋਈ ਆ ਕੋਈ, ਇਹ 'ਤੇ ਮੈਂ ਕਹਿ ਵੀ ਨਹੀਂ ਸਕਦਾ ਵੀ ਕਿੱਦਾਂ ਹੋਊਗਾ, ਬਟ ਐਂ ਵੀ ਹੈ ਕੋਈ ਨਾ ਕੋਈ ਕਨੈਕਸ਼ਨ, ਕਿਉਂਕਿ ਉੱਧਰ ਵੀ ਪੰਜਾਬੀ ਆ, ਇੱਧਰ ਵੀ ਪੰਜਾਬੀ ਆ, ਸੋ ਉਹੀ ਬੋਲੀ ਆ, ਉਹੀ ਸੋਚਾਂ ਵਾ, ਉਹੀ ਲਿਟਰੇਚਰ ਆ, ਉਹੀ ਕਲਚਰ ਆ, ਤੇ ਉਹ ਸਾਰਾ ਕੁਛ ਮੈਨੂੰ ਲੱਗਦਾ ਮੈਚ ਕਰਦਾ ਤੇ ਕਨੈਕਸ਼ਨ ਜੁੜਿਆ ਰਹਿੰਦਾ। ਤੇ ਮੇਰਾ ਆਪਦਾ ਬੜਾ ਚਾਅ ਹੁੰਦਾ ਕਿਉਂਕਿ ਉੱਧਰ ਦਾ ਮਾਹੌਲ ਜਿਵੇਂ ਦਾ ਆਪਾਂ ਪਿੰਡਾਂ ਪੁਰਾਣਿਆਂ 'ਚ ਵੇਂਹਦੇ ਰਹੇ ਹਾਂ, ਤੇ ਉੱਥੇ ਮੈਨੂੰ ਲੱਗਦਾ ਹਜੇ ਵੀ ਹੈਗਾ। ਇੱਥੇ ਆਪਣੇ ਵਾਲੇ ਤਾਂ ਚਲੋ ਹੌਲੀ ਹੌਲੀ ਅਪਡੇਟ ਹੋਈ ਜਾਂਦਾ ਮਾਹੌਲ, ਤੇ ਬਟ ਉੱਥੇ ਤਾਂ ਕਰਕੇ ਮੈਨੂੰ ਲੱਗਦਾ ਵੀ ਜ਼ਿਆਦਾ ਜੁੜਿਆ ਰਹਿੰਦਾ ਬੰਦਾ ਜਦੋਂ ਇੱਕ ਪਿੰਡ, ਕਿਉਂਕਿ ਪਿੰਡ 'ਚੋਂ ਆਏ ਆ ਤੇ ਪੇਂਡੂ ਮਾਹੌਲ ਵੈਸੇ ਚੰਗਾ ਲੱਗਦਾ ਸਾਰਾ। ਤਬਦੀਲੀ ਬਿਲਕੁਲ ਆਉਣੀ ਸੀ, ਏਡੇ ਸੋਹਣੇ ਕਿਰਦਾਰ ਵਾਲੇ ਬੰਦੇ ਮੇਰੇ ਨਾਲ ਰਹਿਣੇ 24 ਘੰਟੇ, ਤੇ ਵੈਸੇ ਇੱਕ ਸਬਰ ਆਉਂਦਾ ਬੰਦੇ 'ਚ, ਤੇ ਵੈਸੇ ਬੜਾ ਕੁਝ ਸਿੱਖੇ ਆ ਭਾਜੀ ਤੋਂ ਵੀ ਕਿੱਦਾਂ ਕਿਸੇ ਨਾਲ ਗੱਲ ਕਰਨੀ ਆ, ਕਿੱਦਾਂ ਕਿਸੇ ਨਾਲ ਬੋਲਣਾ, ਤੇ ਬੜਾ ਕੁਝ ਸਿੱਖਦੇ ਰਹੇ ਆ। ਸਾਰੇ ਵੱਡੇ ਐਕਟਰ ਜਿੰਨੇ ਵੀ ਇੱਥੇ ਮੇਰੇ ਨਾਲ ਬੈਠੇ ਆ, ਸੋ ਉਹਨਾਂ ਸਾਰਿਆਂ ਤੋਂ ਵੱਡਿਆਂ ਤੋਂ ਸਿੱਖਦੇ ਰਹੇ ਆ, ਬਹੁਤ ਕੁਝ ਸਿੱਖੇ।
ਭਾਜੀ ਸੰਗਤ ਦੀ ਗੱਲ ਕਰ ਰਹੇ ਹਾਂ, ਜਿਵੇਂ ਕਿ ਤੁਸੀਂ ਇੰਨਾ ਟਾਈਮ ਭਾਜੀ ਹੋਰਾਂ ਨਾਲ ਰਹੇ ਹੋ, ਤੁਹਾਡੇ ਤੋਂ ਕਿੰਨੇ ਸੀਨੀਅਰ ਨੇ। ਅਸੀਂ ਹੁਣੇ ਵੇਖ ਰਹੇ ਹਾਂ ਕਿ ਭਾਜੀ ਤੁਹਾਨੂੰ ਭਾਜੀ ਤੋਂ ਬਿਨਾਂ ਗੱਲ ਨਹੀਂ ਕਰ ਰਹੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਪਿੰਡ ਤਾਂ ਹੁਣ ਬਿਸਕੁਟ ਨੂੰ ਵੀ ਜੀ ਹਟਾਤਾ ਉਹਨਾਂ ਨੇ, ਪਰਲੇ ਵਾਲਾ ਤਾਂ ਬਿਸਕੁਟ ਕਹਿਣ ਲੱਗ ਗਏ ਹਨਾ, ਬਟ ਭਾਜੀ ਤੁਹਾਨੂੰ ਭਾਜੀ ਕਹਿ ਰਹੇ ਆ, ਤਾਂ ਇਹ ਤੁਹਾਡੇ ਕਿੰਨਾ ਮਤਲਬ ਚੀਜ਼, ਮਤਲਬ ਬਹੁਤ ਸੋਹਣੀ ਚੀਜ਼ ਆ ਇਹ ਹਨਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਲਈ ਵੀਰ ਭਾਜੀ ਦੇ ਪਿਆਰ ਔਰ ਰਿਸਪੈਕਟ ਔਰ ਇੱਜ਼ਤ ਮਾਨ ਸਤਿਕਾਰ ਲਈ?
ਨਹੀਂ ਬਿਲਕੁਲ, ਅਸਲ 'ਚ ਪਤਾ ਕੀ ਹੁੰਦਾ, ਵੱਡਾ ਕੋਈ ਆਪਦੇ ਆਪ 'ਚ ਵੱਡਾ ਨਹੀਂ ਹੁੰਦਾ, ਵੱਡਾ ਜੇ ਕੋਈ ਕਿਸੇ ਨੂੰ ਸਮਝਦਾ ਤਾਂ ਫਿਰ ਵੱਡਾ ਹੁੰਦਾ। ਤੇ ਜ਼ਰੂਰੀ ਨਹੀਂ ਵੀ ਜੇ ਕੋਈ ਵੱਡਾ ਵਾ ਤੇ ਉਹ ਆਪ ਕਹੀ ਜਾਊ ਮੈਂ ਵੱਡਾ ਵੱਡਾ, ਤੇ ਇੱਦਾਂ ਨਹੀਂ ਹੁੰਦਾ। ਜਦੋਂ ਕੋਈ ਉਹਨੂੰ ਸਮਝੂਗਾ ਵੀ ਉਹ ਵੱਡਾ ਵਾ ਤੇ ਫਿਰ ਉਹ ਵੱਡਾ ਬਣਦਾ। ਸੋ ਭਾਜੀ ਹੁਣਾਂ ਦਾ ਕਿਰਦਾਰ ਐਡਾ ਸੋਹਣਾ ਵਾ ਜਾਂ ਤੇ ਉਹ ਸਲੀਕਾ ਬੋਲਣ ਦਾ, ਉਹ ਸਾਰਾ ਕੁਛ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਬਰ ਜਿਹੜਾ ਤੇ ਉਹ ਬੜਾ ਚੰਗਾ ਵਾ, ਬੜਾ ਕੁਛ ਸਿੱਖੇ ਆ, ਸਿੱਖਦੇ ਰਵਾਂਗੇ ਨਾਲ ਨਾਲ ਰਹਿ ਕੇ।
ਹਨੀ ਭਾਜੀ, ਤੁਹਾਨੂੰ ਕੁਐਸਚਨ ਹੈ ਮੇਰਾ। ਤੁਸੀਂ ਨਾ ਹਰ ਵਾਰ ਇੱਕ ਆਪਣਾ ਅਲੱਗ ਜਿਹਾ ਫੀਲ ਕਰਾਉਣ ਦੀ ਕੋਸ਼ਿਸ਼ ਕਰਦੇ ਹੋ, ਇਸ ਵਾਰ ਲਹਿੰਦੇ ਪੰਜਾਬ ਵਾਲਾ ਤੁਸੀਂ ਬੜਾ ਪਿਆਰਾ ਜਿਹਾ ਐਕਟ ਕਰ ਰਹੇ ਹੋ। ਇਹ ਐਕਟ ਕਰਨ ਦੇ ਵਿੱਚ ਕੋਈ ਮੁਸ਼ਕਲ ਤਾਂ ਨਹੀਂ ਆਈ? ਜ਼ਿਹਨ ਦੇ ਵਿੱਚ ਕੀ ਸਵਾਲ ਸੀ?
ਹਨੀ ਭਾਜੀ, ਤੁਹਾਡੇ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ, ਕਰਲੀ ਵਾਲਾਂ ਵਾਲੀ ਕੁੜੀ ਸਿਰਫ ਇੱਕੋ ਨਹੀਂ ਹੈ ਸਾਡੀ ਫਿਲਮ 'ਚ, ਦੋ ਨੇ। ਇੱਕ ਹਸਨ ਹੈ, ਦੂਜੀ ਇਹ ਹੈ। ਔਰ ਤੁਸੀਂ ਕਰਲਸ ਦੇ ਨਾਲ ਖੇਡਦੇ ਹੋਏ ਵੀ ਦੇਖੋਗੇ ਇਹਨਾਂ ਨੂੰ ਫਿਲਮ ਦੇ ਵਿੱਚ।
ਹਾਂ, ਇਹ ਤੁਸੀਂ ਫਿਲਮ 'ਚ ਹੀ ਦੇਖੋਗੇ ਕੁਛ।
ਹੈਲੋ, ਹਾਂਜੀ, ਚੱਲ ਰਿਹਾ। ਇਹ ਤੁਸੀਂ ਫਿਲਮ 'ਚ ਹੀ ਦੇਖੋਗੇ। ਮੈਨੂੰ ਬੜਾ ਪਿਆਰਾ ਲੱਗਾ ਇਹ ਕਰੈਕਟਰ, ਕਿਉਂਕਿ ਐਕਟਰ ਨੂੰ ਹਮੇਸ਼ਾ ਇਹ ਹੁੰਦਾ ਕਿ ਮੈਨੂੰ ਕੁਝ ਵੱਖਰਾ ਕਰਨ ਨੂੰ ਮਿਲੇ। ਸੋ ਇਹ ਜਿਹੜਾ ਕਰੈਕਟਰ ਸੀਗਾ ਮੇਰੇ ਲਈ ਵੱਖਰਾ ਸੀ। ਸੋ ਮੈਨੂੰ
ਤੁਸੀਂ ਇਹ ਕੈਪਸ਼ਨ ਪਾ ਸਕਦੇ ਹੋ, ਇੰਡਸਟਰੀ ਨੂੰ ਇੱਕ ਨਵੀਂ ਕੁੜੀ ਮਿਲੀ।
ਸੋ ਕਰੈਕਟਰ ਬੜਾ ਇੰਟਰਸਟ ਆ ਤੇ ਇੰਟਰਸਟਿੰਗ ਆ, ਸੌਰੀ, ਇੰਟਰਸਟਿੰਗ ਆ। ਸੋ ਤੁਹਾਨੂੰ ਦੇਖ ਕੇ ਮਜ਼ਾ ਆਊਗਾ, ਕਿਉਂਕਿ ਮੈਨੂੰ ਇਹ ਕਰੈਕਟਰ ਪਲੇ ਕਰਦਿਆਂ ਬਹੁਤ ਵਧੀਆ ਮਤਲਬ ਆਨੰਦ ਆਇਆ ਕਰੈਕਟਰ ਕਰਕੇ। ਸੋ ਹੋਰ ਭਾਜੀ, ਹੋਰ ਕੋਈ ਗੱਲ ਹੋਰ ਜ਼ੁਲਫਾਂ, ਹਾਂ ਜ਼ੁਲਫਾਂ ਭਾਜੀ, ਕਰੈਕਟਰ ਬਹੁਤ ਸੋਹਣਾ।
ਹੋਰ ਦੱਸੋ, ਜ਼ੁਲਫਾਂ ਬਾਰੇ ਦੱਸੋ ਜਿਹੜੀਆਂ।
ਹਾਂਜੀ
ਨਾਲ ਡਾਇਲੌਗ ਵੀ ਬੋਲਿਓ ਤੇ ਕਰਕੇ ਦਿਖਾ ਦਿਓ। ਹਾਂ, ਜਿਹੜਾ
ਹੈ ਉਹ
ਹਾਂ, ਕਰਿਓ ਕਰਿਓ।
ਸਾਡਾ ਭਾਵੇਂ ਕੱਖ
ਸਾਡਾ ਭਾਵੇਂ ਕੱਖ ਨਾ ਰੱਖ, ਮੈਨੂੰ ਭਾਜੀ ਭੁੱਲ ਗਿਆ। ਭਾਜੀ ਦਾ ਲਿਖਿਆ ਸੀ, ਤੁਸੀਂ ਲਿਖਿਆ ਸੀ ਨਾ?
ਪਰ ਆਪਣੇ ਤੋਂ ਵਾ।
ਅੱਛਾ, ਜਦੋਂ ਚੱਲਦੇ ਸੀਨ 'ਚ ਮੈਨੂੰ ਇਹ ਸ਼ੇਰ ਲਿਖਿਆ ਮਿਲਿਆ ਨਾ, ਤੇ ਮੈਂ ਪੜ੍ਹਿਆ ਤੇ ਮੈਂ ਕਿਹਾ, ਮੈਂ ਪੜ੍ਹ ਕੇ ਇਹ ਨਹੀਂ ਕਿਹਾ ਵੀ ਮੈਂ ਬੋਲਣ ਲੱਗਾ ਜਾਂ ਹਨਾ, ਭਾਜੀ ਨੂੰ ਇਹ ਨਹੀਂ ਕਿਹਾ ਵੀ ਮੈਂ ਰੋਲ ਕਰੋ। ਮੈਂ ਪੜ੍ਹਿਆ, ਮੈਂ ਕਿਹਾ ਵਾਹ ਯਾਰ, ਇੰਨਾ ਇਸ਼ਕ ਵਾਲਾ ਮਾਹੌਲ ਕਿਹੜੇ ਬੰਦੇ ਨੇ ਲਿਖਿਆ ਹੈ? ਭਾਜੀ ਕਹਿੰਦੇ ਮੈਂ ਹੀ ਲਿਖਿਆ। ਮੈਂ ਕਿਹਾ ਵਾਹ ਯਾਰ ਭਾਜੀ। ਨਹੀਂ, ਕਾਗਜ਼ ਤੇ ਲਿਖ ਕੇ ਦਿੱਤਾ ਸੀ ਮੈਂ।
ਨਹੀਂ ਨਹੀਂ ਨਹੀਂ।
ਮੇਰਾ ਅਗਲਾ ਸਵਾਲ ਤਨੂ ਨੂੰ ਹੈ। ਤਨੂ, ਕਹਿੰਦੇ ਆ ਕਿ ਜਦੋਂ ਕਿਸੇ ਐਕਟਰ ਬਾਰੇ ਪੁੱਛਣਾ ਹੋਵੇ ਤਾਂ ਉਹਦੇ ਕੋ ਐਕਟਰ ਤੋਂ ਪੁੱਛਣਾ ਚਾਹੀਦਾ, ਤਾਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਤੁਹਾਡਾ ਕੋ ਐਕਟਰ ਕਿਵੇਂ ਸੀ?
I think ਮੈਂ without doubt ਕਹਿ ਸਕਦੀ ਹਾਂ ਕਿ the industry ਨੇ and the audience ਨੇ are gonna accept Nirvair as the hero for sure. He's done a phenomenal job, ਮੈਂ ਅੱਗੇ ਵੀ ਕਿਹਾ ਸੀ, and as a co-artist, he's really, really good to work with, very calm, and ਇਹੀ ਚੀਜ਼ਾਂ ਹੁੰਦੀਆਂ ਹਨਾ, like just a good vibe, good energy, ਤੇ yeah, he's great.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਸਵਾਲ ਨਿਰਵੈਰ ਤੁਹਾਨੂੰ ਹੈ। ਬਹੁਤ ਵੱਡੇ ਫੈਨ ਆ ਅਸੀਂ ਤੁਹਾਡੇ, ਸੋ ਸਵਾਲ ਪੁੱਛਣ ਤੋਂ ਪਹਿਲਾਂ ਮੈਂ ਅੱਜ ਥੋੜਾ ਨਰਵਸ ਹੋ ਗਈ।
Thank
ਤੁਸੀਂ ਕਿਹਾ ਕਿ ਮੈਂ ਬਹੁਤ ਟਾਈਮ ਤੋਂ ਇਹ ਸੋਚਦਾ ਸੀ ਕਿ ਕਦੀ ਅਦਾਕਾਰੀ ਕਰਨ ਦਾ ਮੌਕਾ ਮਿਲੇ ਤੇ ਮੈਂ ਜ਼ਰੂਰ ਕਰੂੰਗਾ। ਅਦਾਕਾਰੀ ਸੋਚਣੀ ਤੇ ਕਰਨੀ ਦੋਨਾਂ 'ਚ ਬਹੁਤ ਫਰਕ ਹੁੰਦਾ ਹੈ। ਸੋ ਤੁਹਾਨੂੰ ਅਦਾਕਾਰੀ ਕਰਨੀ ਕਿੰਨੀ ਕੁ ਔਖੀ ਲੱਗੀ ਜਾਂ ਸੌਖੀ ਲੱਗੀ?
ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਸਗੋਂ ਸੌਖੀ ਓ ਲੱਗੀ ਆ, ਪਤਾ ਨਹੀਂ ਕਿਉਂ ਇੱਕ ਅੰਦਰ ਸੀਗਾ ਵੀ ਮੈਂ ਕਰਨਾ ਹੀ ਕਰਨਾ, ਜਿਵੇਂ ਦਾ ਵੀ ਹੋਊਗਾ ਵੀ ਮੈਂ ਉਹਨੂੰ ਆਪਦਾ 101% ਨਿਭਾਉਣਾ ਚਾਹੁੰਦਾ ਵਾਂ। ਇਸ਼ਕ ਪਹਿਲਾਂ ਹੀ ਸੀ ਤੇ ਉਹ ਮਤਲਬ ਕਿ ਮੈਨੂੰ ਲੱਗਦਾ ਵੀ ਉਹ ਜੁੜਦੀ ਗਈ ਚੀਜ਼ ਤੇ ਆਪਦੇ ਆਪ 'ਚ ਕੌਨਫੀਡੈਂਸ ਪੂਰਾ ਸੀਗਾ ਵੀ ਕਰ ਲੈਣਾ ਆਪਾਂ, ਕੋਈ ਚੱਕਰ ਨਹੀਂ, ਚੱਕ ਦਾਂਗੇ, ਤੇ ਉਹ ਵਧੀਆ ਹੋ ਗਿਆ।
ਰਿਕਵੈਸਟ ਹੈ, ਪਲੀਜ਼ ਜਾਣ ਤੋਂ ਪਹਿਲਾਂ ਸਾਨੂੰ ਜ਼ਰੂਰ ਕੁਝ ਸੁਣਾ ਕੇ ਜਾਇਓ।
ਹਾਂਜੀ ਹਾਂਜੀ।
Okay, perfect. ਨਿਰਵੈਰ ਵੀਰੇ, ਅੱਜ ਤੁਸੀਂ ਪੱਗ ਵੀ ਬੰਨੀ ਹੈ, ਕੀ ਖਾਸ ਰੀਜ਼ਨ ਹੈ? ਬਸ ਵੀ ਨਾਮ ਵੀ ਮੇਨ ਕੋਈ?
ਨਹੀਂ, ਤਾਂ ਹੀ ਬੰਨੀ, ਸਾਰਿਆਂ ਨੇ ਬੰਨੀ ਆ ਤੇ ਮੇਰੇ ਨਾਲ ਜਿੰਨੇ ਵੀ ਆਏ ਉਹਨਾਂ ਨੇ ਵੀ ਬੰਨੀ ਆ ਸਾਰਿਆਂ ਨੇ।
ਹਾਂ।
Soohe Ve Cheere Waleya, ਸੂਹੇ ਰੰਗ ਦੀ ਪੱਗ ਅੱਜ ਅਸੀਂ ਸਾਰਿਆਂ ਨੇ ਤਾਂ ਹੀ ਬੰਨੀ ਆ।
ਤੇ ਭਾਜੀ, ਵੀਰ ਭਾਈ, ਤੁਹਾਨੂੰ ਪੁੱਛਣਾ ਚਾਹੂੰਗਾ, ਫਿਲਮ ਦਾ ਨਾਮ Soohe Ve Cheere Waleya ਕੀ ਸੋਚ ਕੇ ਰੱਖਿਆ? ਸਟੋਰੀ ਨਾਲ ਰਿਲੇਟ ਕਰਦਾ ਜਾਂ ਇਮੋਸ਼ਨਸ ਕੀ ਇਸ 'ਚ ਸੀ?
ਸੂਹਾ ਚੀਰਾ ਜਿਹੜਾ ਨਾ, ਉਹ ਵਿਆਹ ਨਾਲ ਰਿਲੇਟਡ ਹੈ। ਸਾਡੀ ਸਟੋਰੀ ਜਿਹੜੀ ਹੈ ਨਾ, ਉਹਦੇ 'ਚ ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਊਗਾ ਕਿ ਮਾਂ ਪੁੱਤ ਨੂੰ ਕਹਿੰਦੀ ਵੀ ਅੱਜ ਸੋਹਣੀ ਪੱਗ ਬੰਨ੍ਹ ਕੇ ਜਾਈਂ, ਰੰਗ ਸੋਹਣਾ ਬੰਨ੍ਹ ਕੇ ਜਾਈਂ, ਕਿ ਤੈਨੂੰ ਵੇਖਣ ਵਾਲਿਆਂ ਨੇ ਆਉਣਾ। ਸੋ ਉਹ ਸਟੋਰੀ ਦੇ ਵਿੱਚ ਇੱਕ ਐਂਗਲ ਹੈ ਜਿਹਦੇ 'ਚ ਮੁੰਡੇ ਦੇ ਵਿਆਹ ਦੀ ਗੱਲ ਚੱਲ ਰਹੀ ਹੈ, ਵਿਆਹ ਹੋ ਨਹੀਂ ਪਾ ਰਿਹਾ, ਹੈ ਨਾ, ਔਰ ਉਹ ਕਿਸ ਤਰੀਕੇ ਨਾਲ ਘੁੰਮਦੀ ਹੈ ਗੱਲ, ਔਰ ਸੂਹੇ ਚੀਰੇ ਨੂੰ ਲੈ ਕੇ ਹੀ ਕਿਸ ਤਰੀਕੇ ਦਾ ਇਮੋਸ਼ਨ ਜਿਹੜਾ ਜੁੜਿਆ ਹੋਇਆ ਇਸ਼ਕ ਦੇ ਵਿੱਚ ਜੀ।
ਬਹੁਤ ਖੂਬ, ਬਹੁਤ ਖੂਬ ਜੀ। ਸੋ ਆਪਾਂ ਨਾ ਜਦੋਂ ਇੰਸਟਾ ਤੇ ਨਾਰਮਲੀ ਰੀਲਸ ਵਗੈਰਾ ਦੇਖਦੇ ਹਾਂ, ਉੱਥੇ ਮੀਮ ਬਣੇ ਹੁੰਦੇ, ਬੰਦਾ ਕਹਿੰਦਾ ਮੈਂ ਮੂਵ ਔਨ ਕਰਨ ਲੱਗਦਾ, ਉਹਨੇ 'ਚ ਨਿਰਵੈਰ ਦਾ ਇੱਕ ਗਾਣਾ ਆ ਜਾਂਦਾ। ਸੋ ਆਪਾਂ ਜਿਵੇਂ ਵੀਰੇ ਨੇ ਕਿਹਾ ਸੀ ਨਿਰਵੈਰ ਬਾਈ ਤੋਂ ਆਪਾਂ ਗਾਣਾ ਸੁਣਨਾ ਤੇਰੇ ਲਈ, ਵੀਰ ਵੀਰੇ ਤੁਹਾਡੇ ਤੋਂ ਵੀ ਗਾਣਾ ਸੁਣਾਂਗੇ। ਸੋ ਦੋਨੋਂ ਇੱਕ ਇੱਕ ਗਾਣਾ, ਦੋ ਦੋ ਗਾਣੇ, ਬਾਕੀ ਸ਼ਰਧਾ ਦੇ ਹਿਸਾਬ ਨਾਲ ਜਿਵੇਂ ਸੁਣਾਉਣਾ ਸੁਣਾ ਸਕਦੇ ਹਾਂ।
ਤੇਰੇ ਲਈ ਮੈਂ ਜੋ ਲਿਖਿਆ ਸੀ, ਤੂੰ ਪੜ੍ਹਿਆ ਨਹੀਂ ਨਾਵਾਂ ਆਪਣਾ। ਅੱਖਾਂ ਨੇ ਹੋਰ ਕੋਈ ਤੱਕਿਆ ਨਹੀਂ, ਹਾਏ ਜੱਚਿਆ ਨਹੀਂ ਸਾਵਾਂ ਆਪਣਾ। ਮੈਂ ਸਾਂਭਿਆ ਏ ਰੱਖਾਂ ਕੱਜ ਕੇ, ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ, ਨਾਲੇ ਲੈ ਗਏ ਵੇ ਜਿੰਦ ਕੱਢ ਕੇ। ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ। Thank you.
ਬਹੁਤ ਖੂਬ, ਬਹੁਤ ਖੂਬ। ਵੀਰ ਵੀਰੇ ਤੁਹਾਡੇ ਤੋਂ ਵੀ ਕੋਈ ਗਾਣਾ ਤੁਹਾਡਾ ਮਨਪਸੰਦ ਫਿਲਮ ਦਾ ਸੁਣਾ ਦਿਓ।
ਮੈਂ ਫਿਲਮ ਦਾ ਹੀ ਗਾਣਾ ਸੁਣਾ।
ਹਾਂਜੀ,
ਹੈ ਮੇਰਾ ਰੋਮ ਰੋਮ ਰੱਜਿਆ, ਕਿਤੇ ਕੋਈ ਥੋੜ ਨਾ ਦਿਸਦੀ। ਮੈਂ ਮੰਗਾਂ ਹੋਰ ਕੀ ਰੱਬ ਕੋਲੋਂ, ਕਿਤੇ ਕੋਈ ਲੋੜ ਨਾ ਦਿਸਦੀ। ਕਿ ਇਸ ਮਾਸੂਮ ਜਿਹੇ ਚਿਹਰੇ ਤੇ ਮੇਰੀ ਹਰ ਭਟਕਣ ਮੁੱਕੀ ਏ। ਮੇਰੇ ਮੋਢੇ ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ। ਮੇਰੇ ਮੋਢੇ ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ। Thank you ਜੀ।
ਕਿਆ ਬਾਤ ਹੈ ਜੀ, ਬਹੁਤ ਖੂਬ। ਇੱਕ ਵਾਰੀ ਜ਼ੋਰਦਾਰ ਤਾੜੀਆਂ for the star cast of Soohe Ve Cheere Waleya everyone, ਜ਼ੋਰਦਾਰ ਤਾੜੀਆਂ please. Thank you so much, thank you sorry team the.